ਇੰਦਰ ਸਿੰਘ ਜੀ।
ਹਾਂਜੀ, ਕੀ ਜਿਹੜੀ ਘਟਨਾ ਵਾਪਰੀ ਆਪਣੇ
ਇਹ ਘਟਨਾ ਜੀ ਉੱਥੇ 2 ਨੰਬਰ ਦੀ ਇਹ ਦਾਰੂ ਵਿਕਦੀ ਤੀ ਜੀ ਤੇ ਲਈ ਜਾਂਦੇ ਤੇ ਪੀ ਜਾਂਦੇ ਤੇ ਜਦੋਂ ਆਹ ਜ਼ਿਆਦਾ ਉਹ ਹੋ ਗਿਆ ਜੀ, ਰਾਤ ਪਹਿਲਾਂ ਕੱਲ੍ਹ ਮੁੰਡੇ ਦੀ ਡੈਥ ਹੋ ਗਈ, ਉਹਨਾਂ ਨੇ ਚਲੋ ਡਰਦੇ ਨੇ ਕਹਿਤਾ ਵੀ ਅਟੈਕ ਹੋ ਗਿਆ। ਤੇ ਇਹ ਜਿਹੜੀ ਹੋਈ ਜੀ, ਉਹ ਬੋਤਲ ਉਹਨਾਂ ਤੋਂ ਫਿਰ ਬੰਦਾ ਲੈਣ ਭੇਜਿਆ ਜੀ, ਲਿਜਾ ਕੇ ਬੋਤਲ ਸਿਟੀ ਥਾਣੇ 'ਚ ਫੜਾਈ ਜੀ। ਉਹਨਾਂ ਨੇ ਬੋਤਲ ਫੜ ਲਈ, ਗੇੜਾ ਮਾਰ ਕੇ ਵੀ ਚਲੇ ਗਏ, ਕਹਿਣ ਲੱਗੇ ਵੀ ਅਸੀਂ ਸਵੇਰੇ ਅਰੈਸਟ ਕਰਾਂਗੇ ਇਹਨਾਂ ਨੂੰ। ਉਸ ਤੋਂ ਬਾਅਦ ਸਵੇਰੇ ਅਸੀਂ ਗਏ ਜੀ, ਉਹਨਾਂ ਨੇ ਸਾਡੇ ਨਾਲ ਤੂੰ ਤੂੰ ਮੈਂ ਮੈਂ ਕਰੀ। ਪਤਾ ਨਹੀਂ ਚੰਦਾ ਦਿੰਦੇ ਨੇ ਜੀ, ਪਤਾ ਨਹੀਂ ਕੀ ਕਰਦੇ ਨੇ ਉਹ ਉਹਨਾਂ ਦਾ ਜਾਂ ਕਿਸੇ ਦਾ ਤਕੜੇ ਦਾ ਹੱਥ ਆ ਉਹਨਾਂ ਮਗਰ ਵੇਚਣ ਦੇ ਉਹਨਾਂ ਨੂੰ, ਮਤਲਬ ਕੀ ਹੈ ਜੀ, ਉਹ ਸਾਡੇ ਨਾਲ ਔਖੇ ਭਾਰੀ ਹੋਏ, ਸਾਡੇ ਤੋਂ ਪੰਜ ਚਾਰ ਥੱਪੜ ਵੀ ਵੱਜੇ ਨੇ ਜੀ। ਤੇ ਮੌਕੇ ਦਾ ਗੁੱਸਾ ਇਹੋ ਜਿਹਾ ਸੀ ਜੀ, ਉਹ ਤੋਂ ਬਾਅਦ ਮਤਲਬ ਸਾਰੇ।
ਬੋਲੋ।
ਹਾਂਜੀ, ਸਾਡਾ ਰਿਸ਼ਤੇਦਾਰ ਸੀ ਜੀ, ਆਪਣਾ ਨਾਮ ਮਿੱਠੂ ਹੈ ਜੀ। ਮੇਰੇ ਲਈ ਰਹਿੰਦਾ 3 ਸਾਲ ਤੋਂ ਜੀ। ਇਹ ਸ਼ਰਾਬ ਪੀਂਦਾ ਸੀ ਸਰ, ਗਲੀ ਮਲੀ ਸ਼ਰਾਬ ਪੀ ਗਿਆ। ਇਹ ਕਿਤੇ ਮਜ਼ਦੂਰੀ ਕਰਦਾ ਸੀ ਉਰੇ। ਦੋ ਬੇਟੇ ਨੇ ਜੀ, ਛੋਟੀ ਲੇਲ ਦਾ ਰਹਿਣ ਵਾਲਾ ਹੈ, ਰਹਿੰਦਾ ਮੇਰੇ ਕੋਲੇ ਸੀ, ਭੈਣਾਂ ਲਵੇ, ਆਪਦੇ ਲਵੇ, ਭਣੋਈਆਂ ਲਵੇ। ਦੋ ਭਣੋਈਏ ਨੇ, ਦੋ ਭੈਣਾਂ ਨੇ ਉਰੇ ਦੀਆਂ। ਲੇਲ ਪਿੰਡ ਆ ਜੀ, ਲੱਸਾ ਨਾਂ ਆ ਇਹਦਾ, ਬਾਪ ਦਾ ਨਾਂ ਲੀਲੂ ਆ ਜੀ। ਛੋਟੀ ਲੇਲ ਪਿੰਡ ਆ ਜੀ ਇਹਦਾ। ਮਤਲਬ ਕਿ ਘਰ ਵਾਲੀ ਛੱਡ ਕੇ ਬਾਗੀ ਨੂੰ 6 ਮਹੀਨੇ ਹੋ ਗਏ ਜੀ। ਉਹ ਤੋਂ ਬਾਅਦ ਉਰੇ ਰਿਹਾ ਜੀ ਇਹ। ਉਰੇ ਆ ਕੇ ਸ਼ਰਾਬ ਪੀ ਕੇ ਜੀ ਇਹ ਖਤਮ ਹੋ ਗਿਆ ਜੀ। ਇਹ ਨਾਲੇ ਨੂੰ ਤਾਂ ਸ਼ਰਾਬ ਮਿਲਦੀ ਹੈ ਜੀ ਇੱਥੇ, ਪਤਾ ਨਹੀਂ ਉਹਦੇ ਨਾਲ ਹੋਇਆ ਸ਼ਰਾਬ, ਦੋ ਨੰਬਰ ਦੀ ਸ਼ਰਾਬ ਹੈ ਜੀ, ਉਹਦੇ ਨਾਲ ਹੋਇਆ ਜੀ। ਦੋ ਤਿੰਨ ਬੰਦੇ ਹੋ ਗਏ ਜੀ ਹੋਰ, ਕੱਲ੍ਹ ਵੀ ਹੋਇਆ ਇੱਕ, ਸੰਸਕਾਰ ਕਰਤਾ ਜੀ। ਅੱਜ ਇਹ ਡੈੱਡ ਬੋਡੀ ਪਈ ਆ ਜੀ, ਸਟੋਰ ਹੋਣੀ ਹੈ ਜੀ ਹੁਣ ਇਹ।
ਤੁਹਾਡਾ ਨਾਮ ਹੈ, designation?
Doctor Sanjay Kamra, senior medical officer, SDH Sunam.
Sir, ਜ਼ਹਿਰੀਲੀ ਸ਼ਰਾਬ ਦਾ ਸੇਵਨ ਕਰਕੇ ਅੱਜ ਕਿੰਨੇ ਜਿਹੜੇ ਹੈਗੇ ਨੇ ਮਰੀਜ਼ ਆਏ ਸੀ ਤੇ ਕਿੰਨੇ ਦੀ ਮੌਤ ਹੋਈ?
ਹਾਂਜੀ, ਦੋ ਦੀ ਡੈਥ ਹੋਈ ਸੀ, ਤੀਸਰੀ ਹੁਣ ਹੋਰ ਇੱਕ ਪਤਾ ਲੱਗਿਆ ਡੈਥ ਹੋਈ ਹੈ। ਤੇ 10 ਜਿਹੜੇ ਆ ਵੈਸੇ ਪੇਸ਼ੈਂਟ ਆਏ ਸੀਗੇ, ਉਹ ਰੈਫਰ ਹੋਏ ਨੇ ਸਿਵਲ ਹਸਪਤਾਲ ਸੰਗਰੂਰ। ਤੇ ਉਹਦੇ ਚੋਂ ਇੱਕ ਦੀ ਡੈਥ ਹੋਈ ਹੈ, ਦੋ ਪਹਿਲਾਂ ਡੈਥ ਹੋਈਆਂ, ਟੋਟਲ ਤਿੰਨ ਡੈਥਸ ਹੋਈਆਂ।
ਅੱਛਾ, ਸੁਨਾਮ 'ਚ ਤਿੰਨ ਡੈਥ?
ਹਾਂਜੀ, ਨਾਲ ਦੇ ਅਲੱਗ-ਅਲੱਗ ਥਾਵਾਂ ਤੋਂ ਨੇ, ਪਿੰਡ ਟਿੱਬੀ ਤੋਂ ਇੱਕ ਤਾਂ ਤੇ ਦੂਸਰਾ ਲਹਿਲ ਕਲਾਂ ਦਾ ਇੱਕ, ਇੱਕ ਜਖੇਪਲ ਦਾ।
ਸਰ, ਕੀ ਸਿੰਪਟਮ ਕੀ ਪਾਏ ਗਏ ਸੀ ਇਹਨਾਂ 'ਚ?
ਜਿਸ ਤਰ੍ਹਾਂ ਡਾਕਟਰਸ ਦੱਸ ਰਹੇ ਨੇ ਵੀ ਬਲਰਿੰਗ ਆਫ ਵਿਜ਼ਨ ਸੀ, ਅੱਖਾਂ ਦਾ ਜਿਵੇਂ ਧੁੰਦਲਾ ਹੋ ਜਾਂਦੀਆਂ, ਤੇ ਚੱਕਰ ਸੀਗੇ, ਪੇਟ ਦਰਦ ਸੀ, ਇਸ ਤਰ੍ਹਾਂ ਦੀ ਕੰਪਲੇਂਟ ਸੀਗੀਆਂ।
ਜੀ, ਤੇ ਸਰ, ਪੋਸਟਮਾਰਟਮ ਵੀ ਕੀਤਾ ਜਾ ਰਿਹਾ ਕਿ ਜੀ?
ਪੋਸਟਮਾਰਟਮ ਇੱਕ ਦਾ ਹੋ ਗਿਆ, ਗਿਆਨ ਸਿੰਘ ਦਾ, ਤੇ ਬਾਕੀ ਦੋ ਦੇ ਪੇਪਰਸ ਬਣ ਰਹੇ ਨੇ ਤੇ ਹੁਣੇ ਹੋ ਜਾਣਗੇ।
ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਜਿਹੜਾ ਇੱਕ ਲੜਕੇ ਦੀ ਡੈਥ ਹੋਈ ਹੈ ਤੇ ਉਹਦੇ ਕਰਕੇ ਅਸੀਂ ਇੱਥੇ ਆਏ ਸੀਗੇ ਤੇ ਡੈਥ ਤੋਂ ਬਾਅਦ ਪਤਾ ਲੱਗਾ ਵੀ ਕੋਈ ਉਹਨਾਂ ਨੇ ਡਰਿੰਕ ਵਗੈਰਾ ਕੀਤੀ ਸੀਗੀ। ਉਹਦੇ ਸੰਬੰਧੀ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਫਿਰ ਸਾਰੀ ਗੱਲਬਾਤ ਸਾਹਮਣੇ ਆਊਗੀ ਤੇ ਪਤਾ ਲੱਗੂਗਾ। ਤੇ ਉਹ ਜਿਹੜਾ ਦੀ ਡੈਥ ਹੋਈ, ਉਹਨੂੰ ਪੋਸਟਮਾਰਟਮ ਲਈ ਅਸੀਂ ਹਸਪੀਟਲ ਭੇਜ ਰਹੇ ਹਾਂ। ਪੋਸਟਮਾਰਟਮ ਤੋਂ ਬਾਅਦ ਫਿਰ ਸਾਰੇ ਖੁਲਾਸੇ ਹੋਣਗੇ।
ਕਿੰਨੇ ਜਾਣੇ ਪੀੜਤ ਦੱਸੇ ਜਾ ਰਹੇ ਆ ਜੀ?
ਅਜੇ ਤਾਂ ਇਹਨਾਂ ਨੇ ਦੋ ਤਿੰਨ ਬੰਦੇ ਹਸਪੀਟਲ ਦਾਖਲ ਦੱਸੇ ਆ ਜੀ ਤੇ ਇੱਕ ਦੀ ਡੈਥ ਹੋਈ ਹੈ, ਬਾਕੀ ਅਜੇ ਚੈੱਕ ਕਰ ਰਹੇ ਹਾਂ ਜੀ।